ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਚਰਨ ਸੇਵਕ ਧੰਨ ਧੰਨ ਬਾਬਾ ਪੱਲਾ ਜੀ ਨੂੰ ਨਿਵਾਜਣ ਦੀ ਯਾਦ ਵਿੱਚ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਨਗਰ ਕੀਰਤਨ ਨਗਰ ਦੀਆਂ ਪਰਿਕਰਮਾ ਕਰਦਾ ਹੋਇਆ ਆਪਣੇ ਨਿੱਜੀ ਸਥਾਨਾਂ ਤੇ ਪਹੁੰਚਿਆ। ਉਸ ਤੋਂ ਉਪਰੰਤ ਅਗਲੇ ਦਿਨ
ਚਲੋ ਚਲੋ।
ਧੰਨ ਧੰਨ ਬਾਬਾ ਪੱਲਾ ਜੀ ਦੇ ਸਥਾਨਾਂ ਤੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ। ਉਸ ਤੋਂ ਉਪਰੰਤ ਦਾਣਾ ਮੰਡੀ ਦੇ ਵਿੱਚ ਦੀਵਾਨ ਸਜਾਏ ਗਏ, ਜੋ ਕਿ ਤੁਸੀਂ ਦੇਖ ਸਕਦੇ ਹੋ। ਮਹਾਰਾਜ ਦਾ ਸਰੂਪ ਪਾਲਕੀ ਸਾਹਿਬ ਸੰਗਤਾਂ ਦੇ ਨਾਲ ਪੰਡਾਲ ਦੇ ਵਿੱਚ ਪਹੁੰਚਿਆ। ਸੰਗਤਾਂ ਨੇ ਬਹੁਤ ਹੀ ਸਤਿਕਾਰ ਕੀਤਾ ਅਤੇ ਦੀਵਾਨ ਸਜਾਇਆ ਗਿਆ। ਦੀਵਾਨ ਸ਼ਾਮ ਦੇ ਵੇਲੇ ਸਮਾਪਤੀ ਕਰਕੇ ਆਪਣੇ ਨਿੱਜੀ ਸਥਾਨਾਂ ਤੇ ਪਹੁੰਚਿਆ। ਤੁਸੀਂ ਦਰਸ਼ਨ ਕਰ ਸਕਦੇ ਹੋ ਪੂਰੇ ਦੀਵਾਨ ਦੇ ਵਿੱਚ। ਵਾਹਿਗੁਰੂ। ਧੰਨ ਧੰਨ ਬਾਬਾ ਪੱਲਾ ਜੀ ਦੇ ਸਥਾਨਾਂ ਤੋਂ ਪਾਲਕੀ ਸਾਹਿਬ ਦਾਣਾ ਮੰਡੀ ਬਤਾਲਾ ਵਿਖੇ ਦੀਵਾਨਾਂ ਦੇ ਵਿੱਚ ਪਹੁੰਚੀ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਏ ਉਪਰੰਤ ਦੀਵਾਨਾਂ ਦੀ ਆਰੰਭਤਾ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਅਤੇ ਅਲੱਗ-ਅਲੱਗ ਜਥਿਆਂ ਨੇ ਦੀਵਾਨਾਂ ਦੇ ਵਿੱਚ ਆਪਣੀ ਹਾਜ਼ਰੀ ਭਰੀ।
ਆਪਣੇ ਮੋਢੇ ਦੇ ਉੱਤੇ ਇੱਥੋਂ ਤੁਰਿਆ, ਬਾਜ਼ਾਰ ਦੇ ਵਿੱਚ ਗਿਆ ਤੇ ਬਾਜ਼ਾਰ 'ਚ ਜਾ ਕੇ ਬਦਲ ਲਿਆ ਇਹਨੇ ਭੇਸ। ਉਹ ਦੋ ਚਾਰ ਪੰਜ ਸੱਤ ਚਾਦਰਾਂ ਹੋਰ ਇਕੱਠੀਆਂ ਕੀਤੀਆਂ, ਉਹ ਰੱਖ ਕੇ ਮੋਢੇ ਦੇ ਉੱਤੇ ਤੇ ਇੱਕ ਪਠਾਨ ਬਣ ਕੇ, ਵਪਾਰੀ ਬਣ ਕੇ ਬਾਬਾ ਬਿਧੀ ਚੰਦ ਜਿਹੜੀ ਗੁਰੂ ਨੇ ਜ਼ਿੰਮੇਵਾਰੀ ਬਖਸ਼ਿਸ਼ ਕੀਤੀ ਹੈ, ਉਸ ਜ਼ਿੰਮੇਵਾਰੀ ਨੂੰ ਸਰ ਕਰਨ ਵਾਸਤੇ ਜਿਵੇਂ ਤੁਰਿਆ ਜਾ ਰਿਹਾ ਤੇ ਤੁਰਿਆ ਜਾਂਦਾ, ਜਿਹੜੇ ਤਰੀਕੇ ਨਾਲ ਗੁਰੂ ਗੁਰੂ ਜਪਦਾ ਜਾ ਰਿਹਾ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਨਾਲ ਤੇ ਤੁਰਿਆ ਜਾਂਦਾ, ਨਾਲ ਕਰੀ ਜਾ ਰਿਹਾ ਅਰਦਾਸਾਂ, ਬਾਬਾ ਨਾਨਕ ਜੀ, ਮਿਹਰ ਵਾਲਾ ਹੱਥ ਇਸ ਦਾਸ ਦੇ ਸਿਰ ਦੇ ਉੱਤੇ ਰੱਖਿਓ, ਮੀਰੀ ਪੀਰੀ ਵਾਲੇ ਸਤਿਗੁਰੂ ਜੀ ਅੰਗ ਸੰਗ ਰਿਹੋ, ਤਾਂ ਕਿ ਬਾਬੇ ਨਾਨਕ ਦੇ ਘਰ ਦਾ ਕਾਰਜ ਜਿਹੜਾ ਇਹ ਤੁਹਾਡਾ ਨਿਮਾਣਾ ਜਿਹਾ ਸਿੱਖ ਕਰਕੇ ਆਵੇ। ਆਓ ਮੀਰੀ ਪੀਰੀ ਵਾਲੇ ਸਤਿਗੁਰਾਂ ਦਾ ਸੇਵਕ ਸਿੱਖ ਬਾਬਾ ਬਿਧੀ ਚੰਦ ਤੁਰਿਆ ਜਾਂਦਾ, ਇਉਂ ਗਾਉਂਦਾ ਜਾਂਦਾ ਹੈ।
ਸੀਸ ਨਵਾ ਕੇ ਸਤਿਗੁਰੂ ਨੂੰ ਤੇ ਜਾਂਦਾ ਤੁਰਿਆ ਸੀ, ਰਸਤੇ ਦੇ ਵਿੱਚ ਜਾਂਦੇ ਨੂੰ ਇੱਕ ਫੁਰਨਾ ਫੁਰਿਆ ਸੀ।
ਉਹ ਬਣ ਗਿਆ ਪੱਕਾ ਪਠਾਨ ਤੇ ਬੋਲੀ ਉਹ ਬੁਲਾਉਂਦਾ ਏ, ਛੇਵੇਂ ਗੁਰੂ ਦਾ ਚੇਲਾ ਜਾਂਦਾ ਏ ਤਾਂ ਗਾਉਂਦਾ ਏ।
ਮੰਜ਼ਲੋਂ ਮੰਜ਼ਲੀ ਚੱਲ ਪਿਆ, ਕੋਈ ਖਾਸ ਨਿਸ਼ਾਨਾ ਸੀ, ਜੇ ਜੋਧੇ ਦੇ ਮਾਲਕ ਦੇ ਕਰਨਾਲ ਜਰਾਨਾ ਸੀ।
ਉਹ ਤੇੜ ਪਾਈ ਸਲਵਾਰ ਤੇ ਸੋਟੀ ਪਿਆ ਹਲਾਉਂਦਾ ਏ, ਛੇਵੇਂ ਗੁਰੂ ਦਾ ਚੇਲਾ ਜਾਂਦਾ ਏ ਤਾਂ ਗਾਉਂਦਾ ਏ।
ਉੱਚੀ ਅੱਧੀ ਜੁੱਤੀ ਪੱਗ ਪਠਾਣੀ ਕੀਤੀ ਐ, ਪੜਦਾ ਜਾਂਦਾ ਬਾਣੀ ਜੋ ਸਤਿਗੁਰ ਦੀ ਰੀਤੀ ਐ।
ਉਹ ਜਦੋਂ ਪਿਆਰ ਜਗਾਵੇ ਪਰੀਆਂ ਨੂੰ ਭਰਮਾਉਂਦਾ ਏ, ਛੇਵੇਂ ਗੁਰੂ ਦਾ ਚੇਲਾ ਜਾਂਦਾ ਏ ਤਾਂ ਗਾਉਂਦਾ ਏ।
ਫੱਬੇ ਬੜਾ ਪਠਾਨ, ਉਹ ਫੱਬੇ ਬੜਾ ਪਠਾਨ ਜਵਾਨੀ ਦਮਕਾ ਮਾਰੇ ਪਈ, ਫੁੱਲਾਂ ਤੋਂ ਕੁਝ ਬੋਲੇ ਸੋਚੀ ਅਗਲ ਵਿਚਾਰੇ ਪਈ।
ਉਹ ਰਮਜ ਨਾ ਸਮਝੇ ਕੋਈ, ਹਰ ਕੋਈ ਭੇਦ ਨਾ ਪਾਉਂਦਾ ਏ, ਛੇਵੇਂ ਗੁਰੂ ਦਾ ਚੇਲਾ ਜਾਂਦਾ ਏ ਤਾਂ ਗਾਉਂਦਾ ਏ।
ਸ਼ੇਰ ਨਿਕਲ ਕੇ ਜੰਗਲ ਦਾ ਉਹ ਤੁਰਿਆ ਪੱਟੀ ਨੂੰ, ਕਿਹੜਾ ਘੱਟ ਗੁਜ਼ਾਰੇ ਹਰ ਕੋਈ ਪੈਂਦਾ ਖੱਟੀ ਨੂੰ।
ਓ ਇਸੇ ਤਰ੍ਹਾਂ ਬਹਾਦਰ ਪੱਟੀ ਲਾਗੇ ਆਉਂਦਾ ਏ, ਛੇਵੇਂ ਗੁਰੂ ਦਾ ਚੇਲਾ ਜਾਂਦਾ ਏ ਤਾਂ ਗਾਉਂਦਾ ਏ।
ਪੱਟੀਆਂ ਉਰਲੀ ਸੱਕੀ ਉੱਤੋਂ ਹੱਥ ਮੂੰਹ ਧੋ ਗਏ ਤੇ ਯਾਦ ਕਰੇਂਦਾ ਸਤਿਗੁਰ ਨੂੰ ਇੱਕ ਜਗ੍ਹਾ ਖੜੋ ਗਏ ਤੇ।
ਉਹ ਸਭ ਦੁਨੀਆ ਦਾ ਭਲਾ ਕਰੀ ਮੁਖੋਂ ਫਰਮਾਉਂਦਾ ਏ, ਛੇਵੇਂ ਗੁਰੂ ਦਾ ਚੇਲਾ ਜਾਂਦਾ ਏ ਤਾਂ ਗਾਉਂਦਾ ਏ।
ਤੇ ਕਾਜ ਖਲਾਰੇ ਜਿਸਨੇ ਬਾਝੋਂ ਥੋਮਾਂ ਤੋਂ, ਬੰਦੇ ਰਹਿਣ ਅਧੂਰੇ ਬਿਨ ਨੇਕੀ ਦੇ ਕੰਮਾਂ ਤੋਂ।
ਉਹ ਗਲ ਪਏ ਤਾਂ ਢੋਲ ਨੂੰ ਹਰ ਕੋਈ ਵਜਾਉਂਦਾ ਏ, ਛੇਵੇਂ ਗੁਰੂ ਦਾ ਚੇਲਾ ਜਾਂਦਾ ਏ ਤਾਂ ਗਾਉਂਦਾ ਏ।
ਇਹਦਾ ਪੀਰ ਉਹ ਜੋ ਨੱਥ ਚੰਦੂ ਨੂੰ ਪਾਉਂਦਾ ਏ, ਜੋਗੀ ਵਰਗੇ ਸ਼ਹਿਰਾਂ ਤੋਂ ਕਵਿਤਾ ਲਿਖਵਾਉਂਦਾ ਏ।
ਉਹ ਭੰਗੂ ਵਾਰਸ ਸ਼ੌਕੀ ਉਸ ਨੂੰ ਸੀਸ ਨਵਾਉਂਦਾ ਏ, ਛੇਵੇਂ ਗੁਰੂ ਦਾ ਚੇਲਾ ਏਦਾਂ ਗਾਉਂਦਾ ਏ।
ਇੱਕ ਵਾਰੀ ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਹੁਤ ਸਾਰੀ ਸੰਗਤ ਵੱਲੋਂ ਬੇਅੰਤ ਮਾਇਆ ਇਤਿਹਾਸ ਭੇਟ ਹਾਜ਼ਰ ਕੀਤੀ ਗਈ ਹੈ। ਬਹੁਤ ਸਤਿਕਾਰਯੋਗ ਗਿਆਨੀ।
ਤੇ ਖਾਣ ਦੀ ਕਰੋਗੇ ਚੰਗੀ ਚੀਜ਼ ਬਣੀ ਤੇ ਪਾਣੀ ਚ ਜਾਰੀ ਨਾ ਕੱਪੜਾ ਹਵਾ ਕੀ ਮੁੱਦੀ ਖਰੀਦਿਆ ਨਾ ਕੱਪੜਾ, ਸਾਰਾ ਚਾਰ ਤੇਲ ਤੇਰੇ ਕੋਲ ਆਪਣਾ, ਹੱਥ ਕਾਲਿਆ ਸਾ ਬੰਦ ਵੀ ਮਕਾਉਣਾ ਬੇਲੀਆ, ਜਰਾ ਰੀਝਾਂ ਲਾ ਕੇ ਬੁਰਕਾ ਬਣਾਉਣਾ ਬੇਲੀਆ। ਖਾਨ ਸਾਹਿਬ ਦਾ ਮੋਤੀਆਂ ਕੀਜੀਏ, ਜਿਹਨੇ ਗਲ ਪਾਉਣੇ ਉਹ ਨਵੇਂ ਕੀਜੀਏ, ਹੋ ਤਾਂ ਦੁਨੀਆ ਤੇ ਕੰਮ ਲੀਜੀਏ, ਮੈਂ ਜਦੋਂ ਲਿਖਦਾ ਕਰੂੰ ਇੱਕ ਇੱਕ ਤਣੀ ਤੇ, ਜੇ ਤੇ ਖਾਨ ਵੀ ਕਰੋਗੇ ਚੰਗੀ ਚੀਜ਼ ਬਣੀ ਤੇ। ਮੇਰਾ ਉਹਨਾਂ ਵਿੱਚ ਦਿਲ ਕੋਲ ਲਿਖਿਆ, ਨਾਲ ਮਾਸਟਰਾ ਪੱਥਰ ਉੱਤੇ ਲਿਖਿਆ, ਉਹਦਾ ਕੱਟ ਕੱਟ ਮੇਰੇ ਸਿਰ ਲਿਖਿਆ।
ਮੇਰੇ ਦੋਸਤ ਕੈਨੇਡਾ ਦੇ ਵਿੱਚ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ
ਨਹੀਂ ਨਹੀਂ ਨਾ, ਮੈਂ ਉਹਨਾਂ ਨੇ ਕਹਿਣਾ ਇਹ ਜਾਸੀਆਂ ਆਈਆਂ।
ਸਵਰਗਵਾਸੀ ਅਵਤਾਰ ਸਿੰਘ, ਸਵਰਗਵਾਸੀ ਗੁਰਦੀਪ ਕੌਰ ਜੀ ਦੇ ਨਾਂ ਤੋਂ ਮੈਂ ਅਰਦਾਸ। ਗੋਰੇ ਦਾ ਜਿਹੜੀਆਂ ਉਹ ਇੱਕ ਦਰਜੀ ਕੋਲੋਂ ਖਰੀਦ ਲਈ, ਇੱਕ ਮੋਚੀ ਕੋਲੋਂ ਖਰੀਦ ਕੇ ਉਹਨਾਂ ਦੀ ਤਲੀ ਦੇ ਉੱਤੇ ਰੱਖ ਕੇ ਉਹਨਾਂ ਦੀ ਮਿਹਨਤ ਦੇ ਰੁਪਈਏ ਬਾਬਾ ਬਿਧੀ ਚੰਦ ਚਲਿਆ ਗਿਆ ਇੱਕ ਢੱਠੇ ਜਿਹੇ ਕੋਠੇ ਦੀ ਇੱਕ ਨੁੱਕਰੇ, ਆਪਣੇ ਗਲ ਵਾਲਾ ਲਿਬਾਸ ਲਾਹਿਆ ਤੇ ਇਹ ਬੁਰਕਾ ਗਲ ਦੇ ਵਿੱਚ ਪਾ ਲਿਆ, ਪੈਰਾਂ ਦੇ ਵਿੱਚ ਤਿੱਲੇਦਾਰ ਜੁੱਤੀ ਪਾ ਲਈ ਤੇ ਉਸ ਢੱਠੇ ਜਿਹੇ ਕੋਠੇ ਦੇ ਵਿੱਚੋਂ ਬਾਹਰ ਆਇਆ। ਲਾਹੌਰੋਂ ਆਈ, ਕਸੂਰੋਂ ਆਈ ਤੇ ਜਾਂ ਕਿਸੇ ਹੋਰ ਇਲਾਕੇ ਤੋਂ ਚੱਲ ਕੇ ਆਈ। ਬਾਬਾ ਜੀ ਨੇ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਪੈਣੇ ਨੂੰ ਤੈਅ ਕਰਦਿਆਂ ਕਰਦਿਆਂ ਜਿੱਥੋਂ ਪੱਟੀ ਦੇ ਮਿਰਜ਼ਿਆਂ ਨੇ ਦੁਸ਼ਾਲੇ ਮੰਗਾਏ ਸੀ ਨਾ, ਗੁਰੂ ਕਾ ਸਿੱਖ ਉਸ ਪਾਸੇ ਪੱਟੀ ਦੇ ਮਿਰਜ਼ਿਆਂ ਦੇ ਪਹਾੜਾਂ ਦੇ ਵਿੱਚ ਚਲਿਆ ਗਿਆ। ਬੇਗਮਾਂ ਬੈਠੀਆਂ ਨੇ ਇੱਕ ਸੰਘਣੇ ਰੁੱਖ ਦੀ ਛਾਵੇਂ ਤੇ ਉਹਨਾਂ ਵਾਲੇ ਪਾਸੇ ਨਹੀਂ ਗਿਆ। ਬਾਬੇ ਬਿਧੀ ਚੰਦ ਨੇ ਉੱਥੇ ਨਿਯਮ ਮੰਨਿਆ ਹੋਇਆ ਗੁਰੂ ਕਾ ਸਿੱਖ। ਬੇਗਮਾਂ ਮਨ ਦੇ ਵਿੱਚ ਸੋਚਦੀਆਂ ਕਿ ਕਿਹੜੀ ਪ੍ਰਾਹੁਣੀ ਆਈ ਜਿਹੜੀ ਸਾਡੇ ਵਾਲੇ ਪਾਸੇ ਨਹੀਂ ਆਈ ਤੇ ਇਹ ਚਲੀ ਗਈ ਆ ਚੁਬਾਰੇ ਵਾਲੇ ਪਾਸੇ। ਕਹਿੰਦੇ ਵਾਹਵਾ ਮਖੌਲਣ ਲੱਗ ਪਈ। ਹੁਣ ਇਹ ਗੱਲ ਸੋਚ ਕੇ ਬੇਗਮਾਂ ਵੀ ਮਗਰੇ ਚਲੀਆਂ ਗਈਆਂ, ਆਪਸ ਵਿੱਚ ਗੱਲਾਂ ਕਰਦੀਆਂ ਜਾਂਦੀਆਂ ਵੀ ਤੇਰੀ ਰਿਸ਼ਤੇਦਾਰ ਨਹੀਂ, ਦੂਜੀ ਆਖੇ ਤੇਰੀ ਰਿਸ਼ਤੇਦਾਰ ਨਹੀਂ। ਉਹ ਸਾਰੀਆਂ ਕਹਿੰਦੀਆਂ ਵੀ ਖਾਨ ਆਊ ਤੇ ਫੇਰ ਹੀ। ਤੇ ਅੰਦਰ ਫਿਰ ਜਦੋਂ ਬੇਗਮਾਂ ਨੇ ਵੇਖੀਆਂ ਲਾਲ ਸੁਰਖ ਮੋਟੀਆਂ ਮੋਟੀਆਂ ਅੱਖਾਂ, ਖੰਡੇ ਦੀ ਧਾਰ ਵਰਗਾ ਤਿੱਖਾ ਨੱਕ, ਪੂਣੀ ਪੂਣੀ ਜਿੱਡੀਆਂ ਕੁੰਡੀਆਂ ਮੁੱਛਾਂ, ਤੇ ਜਦੋਂ ਇਹਨਾਂ ਬੇਗਮਾਂ ਨੇ ਬੁਰਕੇ ਵਾਲੀ ਦੀ ਥਾਂ ਤੇ ਖਾਨਜ਼ਾਦੀ ਦੀ ਥਾਂ ਤੇ ਖਾਨ ਸਾਹਿਬ ਵੇਖੇ ਨਾ, ਗੁਰੂ ਕਾ ਸਿੰਘ ਵੇਖਿਆ, ਇਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਇਹਨਾਂ ਦੇ ਕੰਨਾਂ ਨੂੰ ਹੱਥ ਲੱਗ ਗਏ। ਇੱਕੋ ਦਮ ਸਾਰੀਆਂ ਕਹਿੰਦੀਆਂ, ਯਾ ਅੱਲਾ, ਏਡਾ ਵੱਡਾ ਧੋਖਾ, ਜਾਣ ਲਾ ਐਡਾ ਵੱਡਾ ਫਰੇਬ। ਹੁਣ ਇਹ ਅਜੇ ਸੋਚਾਂ ਦੇ ਸਮੁੰਦਰ ਦੇ ਵਿੱਚ ਧਰਤੀ ਦੇ ਉੱਤੇ ਸੁੱਟ ਦਿਆਂਗਾ। ਤੇ ਇੱਕ ਕੰਬਦੀ ਜਿਹੀ ਆਵਾਜ਼ ਨਾਲ ਕਹਿੰਦੀ, ਜੀ ਅਸੀਂ ਸਾਹ ਨਹੀਂ ਲੈਂਦੇ ਉੱਚੀ, ਪਰ ਸਾਨੂੰ ਪਤਾ ਤੇ ਲੱਗੇ ਸਾਨੂੰ ਤੁਸੀਂ ਕੈਦ ਕਿਉਂ ਕੀਤਾ ਹੋਇਆ, ਕਬਜ਼ੇ ਦੇ ਵਿੱਚ ਕਿਉਂ ਕੀਤਾ ਹੋਇਆ, ਸਾਡਾ ਕਸੂਰ ਕੀ ਹੈ? ਉਹ ਕਹਿੰਦਾ ਤੁਹਾਡਾ ਕੋਈ ਕਸੂਰ ਨਹੀਂ, ਪਰ ਜਿਹੜੇ ਦੁਸ਼ਾਲੇ ਤੁਹਾਡੇ ਮਿਰਜ਼ਿਆਂ ਨੇ ਕਸ਼ਮੀਰ ਦੀ ਸੰਗਤ ਦੇ ਕੋਲੋਂ ਖੋਹੇ ਨੇ, ਜਿਹੜੇ ਤੁਸਾਂ ਨੇ ਪਰਸੋਂ ਇੱਕ ਵਪਾਰੀ ਨੂੰ ਵਿਖਾਉਣ ਵਾਸਤੇ ਭੇਜੇ ਸਨ, ਉਹ ਦੁਸ਼ਾਲੇ ਲਿਆ ਕੇ ਮੇਰੇ ਸਾਹਮਣੇ ਰੱਖ ਦਿਓ, ਨਹੀਂ ਤੇ ਇੱਕੇ ਵਾਰ ਨਾਲ ਸਾਰਿਆਂ ਦੇ ਟੋਟੇ ਕਰਕੇ ਰੱਖ ਦਿਆਂਗਾ। ਆਓ ਤੱਕੋ ਮੀਰੀ ਪੀਰੀ ਵਾਲੇ ਗੁਰੂ ਦਾ ਸਿਦਕੀ ਸਿੱਖ ਬਾਬਾ ਬਿਧੀ ਚੰਦ ਆਪਣੇ ਸ੍ਰੀ ਸਭ ਕੱਢ ਕੇ ਮਿਆਨ ਦੇ ਵਿੱਚੋਂ ਇਹਨਾਂ ਨੂੰ ਦੇ ਕੇ ਝੂਠਾ ਡਰਾਵਾ ਗੁਰੂ ਕੀ ਅਮਾਨਤ ਦੀ ਮੰਗ ਜਿਹੜੇ ਤਰੀਕੇ ਨਾਲ ਕਰਦਾ, ਬੇਨਤੀ ਇਉਂ ਕੀਤੀ ਜਾਂਦੀ।
ਤੇਗ ਵਿਖਾ ਕੇ ਆਖਦਾ ਵਿਧੀਆਂ ਦਾ ਜਾਣੂ, ਦੁੱਧ ਤੇ ਪਾਣੀ ਸੰਸਵਾਰ ਮੈਂ ਪੂਰਾ ਛਾਣੂ।
ਉਹ ਪਿੱਛੇ ਹੋਈ ਉਡੀਕਦੀ ਮੀਰੀ ਤੇ ਪੀਰੀ, ਮੈਨੂੰ ਦੁਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ।
ਹੁਣ ਤੇ ਗੁਜ਼ਰੇ ਬਰਸਨੀ ਗੱਲ ਥੋੜੇ ਚਿਰ ਦੀ, ਤੁਹਾਡੀ ਧਾਰ ਲੁਟੇਰਿਓ ਸੀ ਲੁੱਟਦੀ ਫਿਰਦੀ।
ਓ ਤੁਸਾਂ ਖੋਏ ਸੀ ਸਿੱਖ ਤੋਂ ਦਸ ਠਾਠ ਅਮੀਰੀ, ਮੈਨੂੰ ਦੁਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ।
ਖੇਡ ਗੁਰੂ ਦੀ ਗੁਰੂ ਹੀ ਜਾਣਦਾ ਏ,
ਖੇਡ ਗੁਰੂ ਦੀ ਗੁਰੂ ਹੀ ਜਾਣਦਾ ਏ,
ਖੇਡ ਗੁਰੂ ਦੀ ਗੁਰੂ ਹੀ ਜਾਣਦਾ ਏ,
ਖੇਡ ਗੁਰੂ ਦੀ ਗੁਰੂ ਹੀ ਜਾਣਦਾ ਏ।
ਕਿਹੜਾ ਚੋਜ,
ਕਿਹੜਾ ਚੋਜ ਸਤਿਗੁਰਾਂ
ਵਰਤਾਇਆ ਏ। ਬੇੜੀ ਪਾਰ ਹੋਵੇ ਜੋ ਵੀ ਕਰੇ ਦਰਸ਼ਨ,
ਬੇੜੀ ਪਾਰ ਹੋਵੇ ਜੋ ਵੀ ਕਰੇ ਦਰਸ਼ਨ,
ਬੇੜੀ ਪਾਰ ਹੋਵੇ ਜੋ ਵੀ ਕਰੇ ਦਰਸ਼ਨ।
ਬੇੜੀ ਪਾਰ ਹੋਵੇ।
ਸੰਨ
1628 ਤੇ ਹਾੜ ਸੱਤਵੀਂ,
ਸੰਨ 1628 ਤੇ ਹਾੜ ਸੱਤਵੀਂ,
ਸੰਨ 1628 ਤੇ ਹਾੜ ਸੱਤਵੀਂ,
ਐਤਵਾਰ ਦਾ
ਐਤਵਾਰ ਦਾ
ਦਿਨ ਸੁਹਾਇਆ ਏ।
ਜਦੋਂ ਪਹੁੰਚੇ ਮਨਿਹਾਰੇ ਗੁਰਦੇਵ ਪਿਆਰੇ,
ਜਦੋਂ ਪਹੁੰਚੇ ਮਨਹਾਲੇ ਗੁਰਦੇਵ ਪਿਆਰੇ,
ਜਦੋਂ ਪਹੁੰਚੇ ਮਨਿਹਾਰੇ ਗੁਰਦੇਵ ਪਿਆਰੇ,
ਜਦੋਂ ਪਹੁੰਚੇ ਮਨਹਾਲੇ ਗੁਰਦੇਵ ਪਿਆਰੇ,
ਨਗਰ ਵਾਸੀਆਂ
ਨਗਰ ਵਾਸੀਆਂ
ਪਿਆਰ ਜਤਾਇਆ ਏ। ਆਪਣੇ ਨੈਣ ਵਿਛਾ ਕੇ ਮੌਜੀਆਂ ਨੇ,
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 ਸਤਿਗੁਰਾਂ ਦੇ
ਛੇਵੇਂ ਗੁਰਾਂ ਦੇ ਤਾਈਂ ਅਟਕਾਇਆ ਏ,
ਛੇਵੇਂ ਗੁਰਾਂ ਦੇ ਤਾਈਂ ਅਟਕਾਇਆ ਏ।
ਨਗਾਰੇ ਤੇ ਚੋਟਾਂ ਪੈ ਰਹੀਆਂ ਨੇ। ਸੋਹਣਿਆਂ ਦੇ ਸੁਲਤਾਨ ਸੱਚੇ ਪਾਤਸ਼ਾਹ ਮਹਾਰਾਜ ਜੀ ਝਬਾਲ ਨਗਰ ਦੀ ਧਰਤੀ ਨੂੰ ਭਾਗ ਲਾਉਣ ਵਾਸਤੇ ਅਕਾਲੀ ਸੈਨਾ ਨੂੰ ਨਾਲ ਲੈ ਕੇ ਤੁਰੇ ਜਾ ਰਹੇ। ਜਿਹੜੇ ਰਾਹ ਮਹਾਰਾਜ ਲੰਘਦੇ ਨੇ, ਤਰਸਦੇ ਦੀਦਿਆਂ ਵਾਲੇ ਗੁਰਸਿੱਖ ਛੇਵੇਂ ਪਾਤਸ਼ਾਹ ਮਹਾਰਾਜ ਦੀ ਦੀਦਾਰ ਕਰਦੇ। ਸਤਿਗੁਰੂ ਦੇ ਚਰਨਾਂ ਤੇ ਨਮਸਕਾਰ ਕਰਕੇ ਮਹਾਰਾਜ ਦੀ ਆਮਦ ਉੱਤੇ ਭੇਟਾਵਾਂ ਵੀ ਹਾਜ਼ਰ ਕਰਦੇ। ਗੁਰਸਿੱਖ ਸੱਚੇ
ਠੰਡੇ ਦੀ ਸੇਵਾ ਨੌਜਵਾਨਾਂ ਵੱਲੋਂ ਚੱਲ ਰਹੀ ਹੈ ਜੀ।
ਜੇ ਤੁਸੀਂ ਧਿਆਨ ਬਣਾ ਕੇ, ਇਕਾਗਰਤਾ ਬਣਾ ਕੇ ਇਸ ਪ੍ਰਸੰਗ ਨੂੰ, ਇਸ ਕਵਿਤਾ ਨੂੰ ਸੁਣੋਗੇ ਨਾ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ, ਇੰਜ ਮਹਿਸੂਸ ਕਰੋਗੇ ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹੋ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਜਦੋਂ ਇਹ ਕਵਿਤਾ ਲਿਖੀ ਗਈ, ਜਦੋਂ ਮੈਂ ਇਸ ਪ੍ਰਸੰਗ ਨੂੰ ਪੜ੍ਹ ਰਿਹਾ ਸਾਂ, ਇਤਿਹਾਸ ਨੂੰ ਪੜ੍ਹ ਰਿਹਾ ਸਾਂ, ਤੇ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਮੈਂ ਛੇਵੇਂ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਪਹੁੰਚ ਚੁੱਕਾ ਹਾਂ। ਤੇ ਮਹਾਰਾਜ ਦੀ ਸ਼ਾਨ ਕਿਹੋ ਜਿਹੀ ਸੀ, ਉਹਦੀ ਸ਼ਾਨ ਜਿਹੜੀ ਮਹਿਸੂਸ ਕੀਤੀ ਸੱਚੇ ਪਾਤਸ਼ਾਹ ਦੀ, ਉਹਨੂੰ ਸ਼ਬਦਾਂ ਦਾ ਰੂਪ ਦਿੱਤਾ ਹੈ ਤੇ ਇੱਕ ਇੱਕ ਸ਼ਬਦ ਸੁਣਨ ਵਾਲਾ ਹੈ। ਜੇ ਤੁਸੀਂ ਇਕਾਗਰਤਾ ਬਣਾ ਕੇ ਸਰਵਣ ਕਰੋਗੇ ਤੇ ਮਹਿਸੂਸ ਕਰੋਗੇ, ਇੰਜ ਲੱਗੇਗਾ ਜਿਵੇਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰ ਰਹੇ ਹੋਈਏ, ਜਿਵੇਂ ਮਹਾਰਾਜ ਦੇ ਦਰਬਾਰ ਵਿੱਚ ਸੱਚੀ ਮੁੱਚੀ ਠਹਿਰੇ ਹੋਈਏ। ਆਓ ਜਰਾ ਤੱਕਣ ਦਾ ਯਤਨ ਕਰਨਾ, ਸੋਹਣਿਆਂ ਦੇ ਸੁਲਤਾਨ ਸੱਚੇ ਪਾਤਸ਼ਾਹ ਮਹਾਰਾਜ ਦੇ ਸਜੇ ਹੋਏ ਦਰਬਾਰ ਦੀ, ਮਨਿਆਰੇ ਨਗਰ ਦੀ ਧਰਤੀ ਤੇ ਸ਼ਾਨ ਕਿਹੋ ਜਿਹੀ ਸੀ, ਇਹਨਾਂ ਸ਼ਬਦਾਂ ਵਿੱਚ ਕਿਉਂ ਅਰਜ਼ ਕੀਤਾ ਜਾਵੇ।
ਨਹੀਂ ਜਿਹੜਾ ਪੈਰਾਂ ਦੇ ਥੱਲੇ ਲਤਾੜਿਆ ਜਾਏ, ਉਹਨਾਂ ਕੱਖਾਂ ਨੂੰ ਡੰਗਰ ਸਿਆਣਦਾ ਨਹੀਂ। ਉਹਨਾਂ ਵਿੱਚ ਸ਼ਹੀਦਾਂ ਦੇ ਹੋਏ ਦਾਖਲਾ, ਛਾਤੀ ਗੋਲੀਆਂ ਮੂਹਰੇ ਜੋ ਤਾਣਦਾ ਨਹੀਂ। ਜਿਨ੍ਹਾਂ ਨੇ ਦੇਸ਼ ਦੇ ਵਿੱਚ ਯੋਗਦਾਨ ਪਾਏ ਹਨ, ਦਸਾਂ ਜੋ ਜੋ ਖਾਲਸੇ ਨੇ ਮੱਲਾਂ ਮਾਰੀਆਂ, ਭਾਈ ਸਕੱਤਰ ਸਿੰਘ, ਭਾਈ ਪਵਿੱਤਰ ਸਿੰਘ ਤੇ ਭਾਈ ਸਰਬੰਸ।
ਜੋ ਖਾਲਸੇ ਨੇ ਮੱਲਾਂ ਮਾਰੀਆਂ, ਦਸਾਂ ਜੋ ਜੋ ਖਾਲਸੇ ਨੇ ਮੱਲਾਂ ਮਾਰੀਆਂ।
ਬੰਦਾ ਸਿੰਘ ਸੱਜਿਆ ਬੈਰਾਗ ਤਜ ਕੇ, ਵੈਰੀ ਮਾਰੇ ਸੂਰਮੇ ਨੇ ਗੱਜ ਵੱਜ ਕੇ, ਵੈਰੀ ਮਾਰੇ ਸੂਰਮੇ ਨੇ ਗੱਜ ਵੱਜ ਕੇ।
ਉਹ ਢਾਲੀ ਸਰਹੰਦ ਕਰਕੇ ਤਿਆਰੀਆਂ, ਦਸਾਂ ਜੋ ਜੋ ਖਾਲਸੇ ਨੇ ਮੱਲਾਂ ਮਾਰੀਆਂ, ਦਸਾਂ ਜੋ ਜੋ ਖਾਲਸੇ ਨੇ ਮੱਲਾਂ ਮਾਰੀਆਂ।
ਸੁੱਚੇ ਸਣੇ ਸੂਬੇ ਦੇ ਕਢਾ ਕੇ ਵਿੰਗ ਨੂੰ, ਸੂਬੇਦਾਰ।
ਥਾਪ ਦਿੱਤਾ ਬਾਜ ਸਿੰਘ ਨੂੰ, ਸੂਬੇਦਾਰ ਥਾਪ ਦਿੱਤਾ ਬਾਜ ਸਿੰਘਾਂ ਨੂੰ।
ਵੈਰੀ ਨਾਗ ਛੱਡੇ ਖੋਲ ਕੇ ਪਟਾਰੀਆਂ, ਦਸਾਂ
ਛੱਡ ਅੰਮ੍ਰਿਤ ਬਾਣੀ ਨੂੰ ਭਿੱਖਿਆ ਫਲ ਖਾਂਦਾ ਏ।
ਬੁਰਿਆਈਆਂ ਟਲਦਾ ਨਾ, ਬੁਰਿਆਈਆਂ ਟਲਦਾ ਨਾ, ਬੁਰਿਆਈਆਂ ਟਲਦਾ ਨਾ, ਕਰ ਮੇਰਾ ਹਟਾ ਲੈਣਾ।
ਮੈਂ ਜਾਜਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ, ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ, ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਆਓ ਖਾਲਸਾ ਜੀ, ਦੀਵਾਨਾਂ ਦੀ ਹਾਜ਼ਰੀ ਭਰੀ ਹੈ। ਭਾਈ ਸੁਖਵਿੰਦਰ ਸਿੰਘ ਜੀ, ਭਾਈ ਗਿਆਨ ਸਿੰਘ ਜੀ, ਭਾਈ ਦਲਬੀਰ ਸਿੰਘ ਜੀ, ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹੋਏ ਆਪ ਜੀ ਦੇ ਸਨਮੁਖ ਹਾਜ਼ਰੀ ਭਰੀ ਹੈ। ਜਿੰਨਾ ਸਮਾਂ ਦਿੱਤਾ ਸੀ ਸਮਾਂ ਹੋ ਚੁੱਕਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਜਿੰਨੀਆਂ ਸੰਗਤਾਂ ਨੇ ਮਾਇਆ ਅਰਦਾਸ ਕਰਾਈ ਹੈ, ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਮਹਾਰਾਜ ਦਰ ਤੇ ਪ੍ਰਵਾਨ ਕਰਨ, ਸਾਰਿਆਂ ਨੂੰ ਖੁਸ਼ੀਆਂ ਖੇੜੇ ਆਨੰਦ ਪਿਆਰ ਤੰਦਰੁਸਤੀ ਦੀਆਂ ਜਿਹੜੀਆਂ ਦਾਤਾਂ ਹਨ ਉਹ ਬਖਸ਼ਿਸ਼ ਕਰਨ। ਗੁਰੂ ਸਾਹਿਬ ਕਿਰਪਾ ਕਰਨ। ਮਹਾਂਪੁਰਸ਼ਾਂ ਦੇ ਬਾਬਤ ਕਵੀ ਚਾਰ ਸਤਰਾਂ ਬੜੀਆਂ ਸੁੰਦਰ ਲਿਖਦਾ, ਮਨ ਲਾ ਕੇ ਵੀ ਆਏ ਇਸ ਸੰਸਾਰ ਤੇ ਚਲੇ ਜਾਣਾ ਹੈ। ਆਪਣਾ ਪਰਿਵਾਰ 1 ਸਾਲ ਚਾਹੇ 2 ਸਾਲ ਯਾਦ ਰੱਖੇਗਾ, ਮਗਰੋਂ ਚੇਤਾ ਭੁਲਾ ਲੈਂਦੇ ਹਨ, ਪਰ ਮਹਾਂਪੁਰਸ਼ਾਂ ਦੀ ਯਾਦ ਵਿੱਚ ਖਾਲਸਾ ਜੀ ਆਏ।
ਬਾਜਾ ਵਾਲੇ ਨੇ ਪੰਜ ਪੰਜ ਛੱਟੇ ਮਾਰੇ ਸੀਸ ਅਤੇ ਨੇਤਰਾਂ ਤੇ ਫਿਰ ਬਾਟਾ ਬੂਹਾਂ ਤਾਈਂ ਲਾਇਆ ਬਾਜਾ ਵਾਲੇ ਨੇ। ਫਤਿਹ ਨੂੰ ਬੁਲਾਉਣ ਲੱਗਿਆ ਦੋ ਵਾਰੀ ਜਾਪ ਹੁੰਦਾ ਤੇ 30 ਵਾਰੀ ਵਾਹਿਗੁਰੂ ਕਹਾਇਆ ਬਾਜਾ ਵਾਲੇ ਨੇ। ਆਓ ਜੀ, ਜਿੰਨੀਆਂ ਸੰਗਤਾਂ ਬੈਠੀਆਂ ਨੇ ਰਸਨਾ ਪੁੱਤ ਕਰੀਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਸਮਾਂ ਕੁਝ ਕਹਿਣ ਦਾ ਨਹੀਂ। ਪੀਰਾਂ ਦੇ ਪੀਰ, ਗੁਰੂਆਂ ਦੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਭੁੱਲੀ ਭਟਕੀ ਦੁਨੀਆ ਨੂੰ ਸਿੱਧੇ ਰਸਤੇ ਪਾਇਆ, ਉਹਨਾਂ ਦੇ ਇਤਿਹਾਸ ਵਿੱਚੋਂ ਬੰਦਨਾ ਕਹਿਣ ਜਾ ਰਹੇ ਹਾਂ। ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਨਾ ਜੀ। ਸਾਡੇ ਤੋਂ ਬਾਅਦ ਹੋਰ ਜਥੇ ਜਿਨ੍ਹਾਂ ਨੇ ਹਾਜ਼ਰੀ ਭਰਨੀ, ਉਹ ਜੀ ਸਮੇਂ ਦੇ ਵਿੱਚ ਰਹਿ ਕੇ ਖਿਮਾ ਦੇ ਇਜਾਜ਼ਤ ਚਾਹੁੰਦੀ। ਮੇਰੇ ਗੁਰੂ ਨਾਨਕ ਨੂੰ ਸਾਰੀ ਦੁਨੀਆ ਮੰਨਦੀ ਏ, ਮੇਰੇ ਗੁਰੂ ਨਾਨਕ ਨੂੰ ਸਾਰੀ ਦੁਨੀਆ ਮੰਨਦੀ ਏ। ਜੋਤ ਇਲਾਹੀ ਜਗ ਤੇ, ਜੋਤ ਇਲਾਹੀ ਜਗ ਤੇ ਦੁਨੀਆ ਤਾਰਨ ਆਈ। ਮੇਰੇ ਗੁਰੂ ਨਾਨਕ ਨੂੰ ਸਾਰੀ ਦੁਨੀਆ ਮੰਨਦੀ ਏ, ਮੇਰੇ ਗੁਰੂ ਨਾਨਕ।
ਨੂੰ ਸਾਰੀ ਦੁਨੀਆ ਮੰਨਦੀ ਏ। ਜੋਤ ਇਲਾਹੀ ਜਗਤੇ, ਜੋਤ ਇਲਾਹੀ ਜਗਤੇ ਦੁਨੀਆ ਤਾਰਨ ਆਈ। ਕੀਤੇ ਕਲਯੁਗ ਦੇ ਵਿੱਚ ਜੋਜ ਨਿਰਾਲੇ ਬਾਬੇ ਨੇ, ਕੀਤੇ ਕਲਯੁਗ ਦੇ ਵਿੱਚ ਜੋਜ ਨਿਰਾਲੇ ਬਾਬੇ ਨੇ, ਕੀਤੇ ਕਲਯੁਗ ਦੇ ਵਿੱਚ ਜੋਜ ਨਿਰਾਲੇ ਬਾਬੇ ਨੇ। ਭੁੱਲੀ ਭਟਕੀ ਦੁਨੀਆ, ਭੁੱਲੀ ਭਟਕੀ ਦੁਨੀਆ ਸਤਿਗੁਰ ਨੇ ਸਮਝਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਦਿਨ ਦੇ ਦੀਵਾਨ ਦਾਣਾ ਮੰਡੀ ਬਤਾਲਾ ਵਿਖੇ ਸਜਾਏ ਗਏ।
ਚਾਰੇ ਕੁੰਟਾਂ ਦੇ ਵਿੱਚ ਡੰਕਾ ਤੇਰਾ ਵੱਜਿਆ ਏ, ਚਾਰੇ ਕੁੰਟਾਂ ਦੇ ਵਿੱਚ ਡੰਕਾ ਤੇਰਾ ਵੱਜਿਆ ਏ, ਚਾਰੇ ਕੁੰਟਾਂ ਦੇ ਵਿੱਚ ਡੰਕਾ ਤੇਰਾ ਵੱਜਿਆ ਏ।
ਸਮਾਪਤੀ ਤੋਂ ਉਪਰੰਤ ਪਾਲਕੀ ਸਾਹਿਬ ਸੰਗਤਾਂ ਦੇ ਨਾਲ ਜਾਪ ਕਰਦੀ ਹੋਈ ਧੰਨ ਧੰਨ ਬਾਬਾ ਪੱਲਾ ਜੀ ਦੇ ਸਥਾਨਾਂ ਤੇ ਪਹੁੰਚੀ।
ਹਿੰਦੂ ਸਿੱਖ ਤੇ ਮੁਸਲਮਾਨ, ਹਿੰਦੂ ਸਿੱਖ ਤੇ ਮੁਸਲਮਾਨ ਕਰਦੇ ਨੇ ਵਡਿਆਈ।
ਉਪਰੰਤ ਅਰਦਾਸ ਬੇਨਤੀ ਹੋਈ ਤੇ ਰਾਤ ਦੇ ਦੀਵਾਨ ਰਹਿਰਾਸ ਸਾਹਿਬ ਜੀ ਤੋਂ ਬਾਅਦ ਸਜਾਏ ਗਏ। ਹਰ ਸਾਲ ਇਸੇ ਤਰ੍ਹਾਂ ਹੀ ਦੀਵਾਨ ਸਜਾਏ ਜਾਂਦੇ ਹਨ ਤੇ ਤੁਸੀਂ ਦੇਖ ਸਕਦੇ ਹੋ ਦੀਵਾਨਾਂ ਦੇ ਅਲੱਗ-ਅਲੱਗ ਕਲਿੱਪ ਇਸ ਵਲੋਗ ਦੇ ਮਾਧਿਅਮ ਰਾਹੀਂ। ਦਾਸ ਦੀ ਵੀਡੀਓ ਵਲੋਗ ਬਣਾਇਆ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਸ਼ੇਅਰ ਵੱਧ ਤੋਂ ਵੱਧ ਆਪਣੇ ਸੱਜਣ ਮਿੱਤਰਾਂ ਨੂੰ ਕਰ ਦਿਆ ਕਰੋ ਜੀ। ਇਸ ਵੀਡੀਓ ਦੇ ਜਿੰਨੇ ਵੀ ਕਲਿੱਪ ਬਣਾਏ ਗਏ ਹਨ, ਉਹਨਾਂ ਨੂੰ ਵਲੋਗ ਦੇ ਰੂਪ ਵਿੱਚ ਬਣਾ ਕੇ YouTube 'ਤੇ ਅਪਲੋਡ ਕੀਤੇ ਗਏ ਹਨ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਆਪਣੇ ਪਿੰਡ ਨਗਰ ਦੇ ਸੰਗਤ ਹੋਰ ਵੀ ਇਸ ਵੀਡੀਓ ਨੂੰ ਦੇਖ ਸਕਣ।
ਜੋ ਨਾਨਕ ਧਿਆਏ ਤਿਸ ਸੰਗ ਹੋਏ। ਅਮਰਦਾਸ ਰਾਮਦਾਸੈ ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰੈ। ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ।